ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਇੱਥੇ ਸੀਪੀ ਸਾਹਿਬ ਨੂੰ ਮਿਲਣ ਲਈ ਆਏ ਹਾਂ। ਪਿਛਲੇ ਦਿਨਾਂ ਦੇ ਵਿੱਚ ਸਾਡੇ ਨਿਊ ਅੰਮ੍ਰਿਤਸਰ ਦੇ ਵਿੱਚ ਇੱਥੇ Pastor ਨੇ ਸਾਡੇ ਗੁਰਦੀਪ ਜੀ ਔਰ ਉਹਨਾਂ ਦੇ ਭਰਾ ਨੇ, ਉੱਥੇ ਸੇਵਕਾਈ ਕਰਦੇ ਨੇ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਸਾਡੇ Pastor ਸਾਹਿਬ ਦਾ ਹੱਥ ਕੱਟਿਆ ਗਿਆ ਔਰ ਉਹਨਾਂ ਦੇ ਜਿਹੜੇ ਬ੍ਰਦਰ ਸੀ ਉਹਨਾਂ ਦੇ ਵੀ ਕਾਫੀ ਗੰਭੀਰ ਚੋਟਾਂ ਜਿਹੜੀਆਂ ਆਈਆਂ ਵਾ। ਔਰ ਮੇਰੀ ਰਾਤ ਗੱਲ ਹੋਈ ਸੀ ਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਜਿੰਨੀ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈਗੀ ਆ ਇਹ ਬੰਦਿਆਂ ਤੇ ਕੀਤੀ ਜਾਵੇਗੀ ਔਰ ਇਹਨਾਂ ਨੂੰ ਜਿਹੜੀ ਨੱਥ ਪੱਕੇ ਤੌਰ ਤੇ ਪਾਈ ਜਾਵੇਗੀ, ਕਿਉਂਕਿ ਦੇਖੋ ਬਾਣੀ ਦੇ ਵੀ ਵਿੱਚ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਔਰ ਅਸੀਂ ਮਸੀਹ ਜਿਹੜੇ ਭਾਈਚਾਰਾ ਹੈਗਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਮਗਰ ਕੁਝ ਜਿਹੜੇ ਸ਼ਰਾਰਤੀ ਅਨਸਰ ਹੈਗੇ ਜਿਨ੍ਹਾਂ ਦੀ ਹਰ ਟਾਈਮ ਇਹ ਕੋਸ਼ਿਸ਼ ਰਹਿੰਦੀ ਆ ਵੀ ਕਿੱਦਾਂ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਈ ਜਾਵੇ, ਕਿੱਦਾਂ ਭਾਈਚਾਰਕ ਜਿਹੜੀ ਸਾਂਝ ਖਰਾਬ ਕੀਤੀ ਜਾਵੇ, ਅਸੀਂ ਉਹਨਾਂ ਦੀ ਜਿਹੜੀ ਇਹ ਮਨਸ਼ਾ ਹੈਗੀ ਪੂਰੀ ਨਹੀਂ ਹੋਣ ਦੇਵਾਂਗੇ। ਅਸੀਂ ਸਾਰੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਿੱਖ ਸਾਡੇ ਵੱਡੇ ਭਰਾ ਨੇ। ਔਰ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਜਿਨ੍ਹਾਂ ਨੇ ਹਮਲਾ ਕੀਤਾ, ਸਾਡੇ Pastor ਸਾਹਿਬ ਨੂੰ ਮਾਰਿਆ ਕੁੱਟਿਆ ਔਰ ਜਾਨੀ ਮਾਲੀ ਨੁਕਸਾਨ ਉਹਨਾਂ ਦਾ ਕੀਤਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਾਰਵਾਈ ਕਰਵਾਉਣ ਲਈ ਅਸੀਂ ਇੱਥੇ ਆਏ ਹਾਂ। ਔਰ ਸਾਡੇ ਨਾਲ ਸਮੂਹ ਜਿਹੜੇ ਅੰਮ੍ਰਿਤਸਰ ਦੇ Pastor ਸਾਹਿਬਾਨ ਨੇ ਉਹ ਸਾਰੇ ਆਏ ਨੇ। ਪੂਰੀ ਮਸੀਹ ਭਾਈਚਾਰੇ 'ਚ ਕਾਫੀ ਰੋਸ਼ ਹੈ ਇਸ ਚੀਜ਼ ਨੂੰ ਲੈ ਕੇ ਵੀ ਆਏ ਦਿਨ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਨੇ, ਸਾਡੇ Pastor ਨੇ, ਉਹਨਾਂ ਉੱਤੇ ਜਿਹੜੀ ਹਮਲਾ ਕੀਤਾ ਜਾਂਦਾ, ਕਦੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਭਰਾ ਸੀ ਜਿਹਨੂੰ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਹਰ ਮਹੀਨੇ ਅਸੀਂ ਦੇਖਦੇ ਹਾਂ ਵੱਖ-ਵੱਖ ਜਗ੍ਹਾ ਦੇ ਉੱਤੇ ਕਦੀ ਸਾਡੇ ਬਾਈਬਲ ਦੀ ਬੇਅਦਬੀ ਹੁੰਦੀ ਆ, ਕਦੀ ਸਾਡੇ ਲੋਕਾਂ ਨੂੰ ਮਾਰਿਆ ਕੁੱਟਿਆ ਜਾਂਦਾ ਵਾ। ਇਹਨੂੰ ਲੈ ਕੇ ਕਾਫੀ ਸੋਗ ਦੀ ਜਿਹੜੀ ਲਹਿਰ ਹੈਗੀ ਮਸੀਹ ਭਾਈਚਾਰੇ 'ਚ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜਿਹੜਾ ਪਰ ਸਾਡੀ ਕਿਸੇ ਨਾਲ ਕੀ ਦੁਸ਼ਮਣੀ ਆ, ਸਾਡੀ ਤੇ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ। ਸਾਡੇ ਜਿਹੜੇ Pastor ਨੇ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਜਿਸ ਜਗ੍ਹਾ ਤੇ ਝਗੜਾ ਹੋਇਆ ਵਾ ਉਸ ਜਗ੍ਹਾ ਤੇ Pastor ਜੀ ਦੀ ਚਰਚ ਹੈਗੀ ਆ, ਉੱਥੇ ਸੰਗਤ ਕਾਫੀ ਵੱਡੀ ਗਿਣਤੀ 'ਚ ਆਉਂਦੀ ਆ ਔਰ ਉਹਨਾਂ ਦੀਆਂ ਗੱਡੀਆਂ ਨੂੰ ਲਾਉਣ ਤੋਂ ਪਹਿਲਾਂ ਵੀ ਕਾਫੀ ਵਾਰ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ।
ਉਹਨਾਂ ਦਾ ਕਹਿਣਾ ਕਿ ਗਲੀਆਂ ਤੰਗ ਸੀ, ਉਹਦੇ ਕਰਕੇ ਲੜਾਈ ਹੋਈ ਹੈ।
ਔਰ ਉਸ ਦਿਨ ਵੀ ਗੱਡੀ ਉੱਥੇ ਲੱਗੀ ਸੀ ਔਰ Pastor ਜੀ ਨੇ ਦੱਸਿਆ ਵੀ ਇਹ ਸੰਗਤ ਦੀ ਜਿਹੜੀ ਗੱਡੀ ਆ ਅਸੀਂ ਸਾਈਡ ਤੇ ਕਰ ਲੈਂਦੇ ਹਾਂ, ਮਗਰ ਉਹਨਾਂ ਨੇ ਕੁਝ ਵੀ ਸੁਣਿਆ ਨਹੀਂ, ਗਿਣਿਆ ਨਹੀਂ, ਸਾਡੇ Pastor ਜੀ ਨੂੰ ਮਾਰਨਾ ਕੁੱਟਣਾ ਚਾਲੂ ਕਰਤਾ। ਔਰ ਜਿਹੜੀ ਇਹ ਲੜਾਈ ਝਗੜਾ ਹੈਗਾ ਕੋਈ ਜਾਤੀ ਲੜਾਈ ਝਗੜਾ ਨਹੀਂ ਹੈਗਾ, ਇਹ ਜਿਹੜਾ ਸਾਡੇ ਧਰਮ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ, ਸਾਨੂੰ ਮਾਰਿਆ ਕੁੱਟਿਆ ਜਾਂਦਾ ਵਾ। ਔਰ ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਹਾਂ ਵੀ ਇਦਾਂ ਦੇ ਜਿਹੜੇ ਬੰਦੇ ਆ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਆ ਔਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਜਾਣੇ ਸੀ ਜਿਨ੍ਹਾਂ ਵੱਲੋਂ
ਜੀ ਛੇ ਲੋਕ ਹੈਗੇ ਸੀ ਜਿਨ੍ਹਾਂ ਜਿਹੜੇ ਹਥਿਆਰਬੰਦ ਹੈਗੇ ਸੀ, ਜਿਨ੍ਹਾਂ ਨੇ ਹਥਿਆਰਾਂ ਦੇ ਨਾਲ, ਕਿਰਪਾਨਾਂ ਦੇ ਨਾਲ, ਖੰਡਿਆਂ ਦੇ ਨਾਲ ਹਮਲਾ ਕੀਤਾ ਵਾ ਔਰ ਬਹੁਤ ਵੱਡਾ ਨੁਕਸਾਨ ਸਾਡੇ ਮਸੀਹ ਭਾਈਚਾਰੇ ਦਾ ਕੀਤਾ।
ਸੀਸੀਟੀਵੀ ਵੀਡੀਓ ਵੀ ਹੋਈ?
ਸਭ ਕੁਝ ਹੈਗਾ ਜੀ, ਅਸੀਂ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ, ਪ੍ਰਸ਼ਾਸਨ ਨਾਲ ਗੱਲ ਵੀ ਹੋਈ ਆ। ਮੈਨੂੰ ਸੀਪੀ ਸਾਹਿਬ ਦੇ ਨਾਲ ਰਾਤੀ ਗੱਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਇਹ ਬੰਦਿਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਾਂਗੇ।
ਕੋਈ ਗ੍ਰਿਫਤਾਰੀ ਹੋਈ?
ਉਹ ਹੁਣ ਅਸੀਂ ਜਾ ਰਹੇ ਹਾਂ ਅੰਦਰ ਸੀਪੀ ਸਾਹਿਬ ਨੂੰ ਮਿਲਣ ਦੇ ਲਈ। ਉਹਨਾਂ ਨੂੰ ਮਿਲ ਕੇ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਆਪ ਜੀ ਨੂੰ ਦੱਸ ਸਕਦੇ ਹਾਂ।
ਮੇਰਾ ਨਾਮ ਡਾਕਟਰ ਲੂਕਸ ਮਸੀਹ ਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਨਰਲ ਸੈਕਟਰੀ ਹਾਂ ਮੈਂ ਪੰਜਾਬ ਦਾ। ਬੜੇ ਦੁਖੀ ਹਿਰਦੇ ਦੇ ਨਾਲ ਆਪਣੀ ਕੌਮ ਨੂੰ ਸੰਬੋਧਨ ਕਰਦੇ ਹਾਂ ਕਿ ਬੀਤੇ ਸਮੇਂ ਦੇ ਵਿੱਚ, ਜੋ ਕੱਲ੍ਹ ਦਾ ਦਿਨ ਬੀਤਿਆ, ਸਾਡੇ ਇੱਕ Pastor ਨੇ ਨਿਊ ਅੰਮ੍ਰਿਤਸਰ ਮੰਦਰ ਵਾਲੀ ਗਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਆ ਔਰ ਬੜਾ ਨੇਕ ਦਿਲ ਇਨਸਾਨ ਔਰ ਲੋਕਾਂ ਨੂੰ ਨੇਕ ਰਾਹ ਤੇ ਪਾਉਣ ਵਾਲੇ ਸਾਡੇ ਉਹ Pastor ਨੇ। ਬੀਤੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਹਮੇਸ਼ਾ ਹੀ ਇਹ ਨਿਹੰਗ ਸਿੰਘ ਪਰਿਵਾਰਾਂ ਵੱਲੋਂ ਜਿਹੜਾ ਸੀਗਾ ਉਹਨਾਂ ਨੂੰ ਇੱਕ ਟਾਰਗੇਟ ਬਣਾਇਆ ਜਾਂਦਾ ਸੀਗਾ ਔਰ ਉਹਨਾਂ ਨੇ ਮੌਕਾ ਵੇਖਿਆ ਕਿ ਉਸ ਵੇਲੇ ਇਹ ਇਕੱਲੇ ਆ ਔਰ ਜਦੋਂ ਲੰਘਣ ਲੱਗੇ ਉਹਨਾਂ ਦੇ ਕੋਲੋਂ, ਔਰ ਜੋ ਉਹਨਾਂ ਦੇ ਦੱਸਣ ਦੀ ਹਾਲਾਤ ਨੇ ਕਿ ਗੱਡੀ ਖੜੀ ਸੀਗੀ, ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਕਿ ਤੁਸੀਂ ਆਪਣੀ ਗੱਡੀ ਜਿਹੜੀ ਆ ਸਾਈਡ ਤੇ ਕਰ ਲਓ ਤੇ ਅਸੀਂ ਲੰਘ ਜਾਈਏ, ਪਰ ਉਹਨਾਂ ਨੇ ਆਓ ਨਹੀਂ ਵੇਖਿਆ ਤਾਓ ਨਹੀਂ ਵੇਖਿਆ ਔਰ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਔਰ ਉਹਨਾਂ ਦਾ ਭਰਾ ਆਇਆ, ਉਹਦੇ ਤੇ ਵੀ ਹਮਲਾ ਕਰ ਦਿੱਤਾ। ਬਹੁਤ ਜ਼ਿਆਦਾ ਗੰਭੀਰ ਉਹਨਾਂ ਨੂੰ ਸੱਟਾਂ ਲੱਗੀਆਂ ਔਰ ਸਿਵਲ ਹਸਪੀਟਲ ਤੋਂ ਉਹਨਾਂ ਨੂੰ ਜਿਹੜਾ ਵਾ ਸੀਐਮਸੀ ਲੁਧਿਆਣੇ ਵਿਖੇ ਰੈਫਰ ਕੀਤਾ ਗਿਆ। ਔਰ ਬੜੀ ਇਹ ਮੰਦਭਾਗੀ ਘਟਨਾ ਵਾ ਕਿ ਦੋ ਧਾਰਮਿਕ ਜਥੇਬੰਦੀਆਂ ਦੇ ਆਗੂ ਜਿਹੜੇ ਹੈ, ਸਾਡੇ ਵੱਲੋਂ, ਸਾਡੇ Pastor ਵੱਲੋਂ ਕੋਈ ਇਦਾਂ ਦੀ ਜਿਹੜੀ ਆ ਗਤੀਵਿਧੀ ਨਹੀਂ ਕੀਤੀ ਗਈ ਕਿ ਜਿਹਦੇ ਵਿੱਚ ਕੋਈ ਕਿਸੇ ਦਾ ਨੁਕਸਾਨ ਹੋਵੇ, ਜਾਂ ਸਾਡੇ ਧਰਮ ਵੱਲੋਂ ਵੀ ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਜਾਂਦੀ ਕਿ ਅਸੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਈਏ ਜਾਂ ਕਿਸੇ ਦੇ ਪ੍ਰਤੀ ਕੋਈ ਮਾੜਾ ਬੋਲੀਏ। ਨਿੱਤ ਸਾਡੇ ਧਰਮ ਨੂੰ, ਸਾਡੇ ਪਾਸਟਰਾਂ ਨੂੰ ਜਿਹੜਾ ਉਹ ਟਾਰਗੇਟ ਕੀਤਾ ਜਾਂਦਾ। ਔਰ ਇਹ ਜਿਹੜੇ ਨਿਹੰਗ ਬਾਣੇ ਦੇ ਵਿੱਚ ਸ਼ਰਾਰਤੀ ਅਨਸਰ, ਇਹਨਾਂ ਨੂੰ ਮੈਂ ਕਹਾਂਗਾ ਕਿ ਇਹ ਸਮਾਜ ਦੇ ਵਿੱਚ ਕਦੀ ਵੀ ਏਕਤਾ ਨਹੀਂ ਪੈਦਾ ਕਰਨ ਵਾਲੇ ਜਾਂ ਕੋਈ ਸਾਂਝ ਨਹੀਂ ਬਣਾਉਣ ਵਾਲੇ। ਇਹਨਾਂ ਨੇ ਆਉ ਨਹੀਂ ਵੇਖਿਆ ਤਾਉ ਨਹੀਂ ਵੇਖਿਆ, ਜੋ ਇਹਨਾਂ ਦੇ ਗੁਰੂਆਂ ਨੇ ਸ਼ਸਤਰ ਇਹਨਾਂ ਨੂੰ ਦਿੱਤੇ, ਇਹਨਾਂ ਨੇ ਕੱਢੇ ਤੇ ਉਹਦੇ ਨਾਲ ਇੱਕ ਜਿਹੜਾ ਬੇਦੋਸ਼, ਯਾਨੀ ਕਿ ਜਿਹਦੇ ਕੋਲ ਕੁਛ ਵੀ ਨਹੀਂਗਾ, ਉਹਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ। ਜੇ ਸਾਡੇ ਧਰਮ ਨੂੰ ਇਹ ਸਮਝਿਆ ਜਾਂਦਾ ਕਿ ਇਹ ਪਿਆਰ ਦੇ ਪੁਜਾਰੀ ਨੇ, ਨੇਕ ਨੇ, ਇਹ ਸਮਾਜ ਨੂੰ ਸੁਧਾਰਨ ਵਾਲੇ ਕੰਮ ਕਰਦੇ ਆ, ਔਰ ਇਹਨਾਂ ਨੂੰ ਤਾੜਨਾ ਵੀ ਦਿੱਤੀ ਜਾਂਦੀ ਆ ਕਿ ਜੇ ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਪਿੱਛੇ ਕੋਈ ਨਹੀਂ ਹੈਗਾ, ਇਹਨਾਂ ਦੇ ਪਿੱਛੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹੈਗੀ ਆ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਹੈਗੇ ਆ ਔਰ ਅੰਕੁਰ ਨਰੂਲਾ ਮਿਨਿਸਟਰੀ ਪਿੱਛੇ ਖੜੀ ਆ। ਜੇ ਕਿਸੇ ਵੀ ਕਿਸੇ ਵੀ Pastor ਤੇ ਸਾਡੇ ਤੇ ਆਂਚ ਆਏਗੀ ਤੇ ਉਹਦਾ ਅਸੀਂ ਗਿਣ ਗਿਣ ਕੇ ਉਹਦਾ ਬਦਲਾ ਲਵਾਂਗੇ, ਉਹਦੇ ਪਿੱਛੇ ਖੜੇ ਆ। ਕਾਨੂੰਨੀ ਕਾਰਵਾਈ ਦੇ ਵਿੱਚ ਵੀ ਅਸੀਂ ਪਿਛਾਂਹ ਨਹੀਂ ਹਟਣ ਵਾਲੇ। ਸੋ ਜੇ ਕੋਈ ਹੋਰ ਵੀ ਕਿਸੇ ਦੇ ਮਨ ਦੇ ਵਿੱਚ ਰੰਜਿਸ਼ ਹੈਗੀ ਆ ਤੇ ਉਹ ਇਹ ਸਮਝ ਲਵੇ ਵੀ ਪਿੱਛੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ।